ਇੱਥੇ ਮਲੇਸ਼ੀਆ ਵਿੱਚ ਕੁੜੀਆਂ ਨੂੰ ਨਾ ਭੇਜੋ, ਕੁੜੀਆਂ ਵਾਸਤੇ ਕੰਮ ਨਹੀਂ ਹੈਗਾ ਇੱਥੇ ਨਾ। ਮਲੇਸ਼ੀਆ ਦੇ ਵਿੱਚ ਜੇ ਆਪਣੇ ਇੰਡੀਆ ਦੇ ਪੰਜਾਬੀਆਂ ਦੀ ਗੱਲ ਕਰੀਏ, ਮੁੰਡੇ ਘੱਟ ਏਜੰਟ ਜੀ ਨੇ, ਕੁੜੀਆਂ ਵੱਧ ਏਜੰਟ ਜੀ ਨੇ। ਉਹ ਕੁੜੀ ਨੇ ਕੀ ਕੀਤਾ ਜੀ, ਇਮੋਸ਼ਨਲੀ ਬਲੈਕਮੇਲ ਕੀਤਾ, ਰੋ ਰੋ ਕੇ ਵੀਡੀਓ ਪਾਣੀਆਂ, ਮੈਨੂੰ ਛੁਡਾ ਲਓ ਜੀ ਇੱਥੋਂ, ਮੈਂ ਬਹੁਤ ਤੰਗ ਆ। ਫਿਰ ਕੁੜੀ ਕਹਿੰਦੀ, ਤੁਸੀਂ ਕਰਨੀ ਹੈਲਪ ਕਰੋ, ਨਹੀਂ ਕਰਨੀ ਨਾ ਕਰੋ। ਦੂਜੇ ਦਿਨ ਪਤਾ ਲੱਗਾ ਵੀ ਉਹ ਮੁੰਡਾ ਉਹਦਾ ਭਰਾ ਨਹੀਂ, ਉਹਦਾ ਬॉयਫ੍ਰੈਂਡ ਹੈ। ਗਰੈਪਾਂ ਦੇ ਆਪਣੇ ਪੱਲਿਓਂ ਫੂਕ ਕੇ ਗਿਆ, ਦਿਹਾੜੀਆਂ ਤੋੜ ਕੇ ਗਿਆ, ਲੋਕਾਂ ਪਿੱਛੇ ਲੋਕਾਂ ਨੂੰ ਜਾ ਕੇ ਹਸਪਤਾਲਾਂ ਚੋਂ ਚੁੱਕਿਆ, ਲੋਕਾਂ ਨੂੰ ਰੋਡਾਂ ਦੇ ਐਕਸੀਡੈਂਟ ਹੋਇਆਂ ਨੂੰ ਚੁੱਕਿਆ। ਤੇ ਜਿਹੜੀਆਂ ਮੈਂ ਆਪਣੀਆਂ ਦਿਹਾੜੀਆਂ ਤੋੜ ਕੇ ਜਾ ਰਿਹਾ, ਉਹ ਕਿਸੇ ਖਾਤੇ 'ਚ ਨਹੀਂ ਹੈਗੀ। ਫਾਹ ਵੀ ਲੱਗਣਾ ਪਿਆ, ਲੱਗਾਂਗੇ, ਸਾਨੂੰ ਪੈਸਿਆਂ ਤੱਕ ਮਤਲਬ ਹੈ।
ਰਾਈਟ।
ਅਸੀਂ ਕੰਮ ਜੀ ਇੱਥੇ ਨਹੀਂ ਕਰਨਾ, ਸਾਨੂੰ ਏਸੀ ਰੂਮ ਚਾਹੀਦੇ ਨੇ, ਅਸੀਂ ਇੰਡੀਆ ਦੇ ਵਿੱਚ ਇਹ ਕੰਮ ਨਹੀਂ ਸੀ ਕਰਦੇ। ਤੇ ਫਿਰ ਭਾਈ ਤੁਸੀਂ ਇੰਡੀਆ ਰਹੋ, ਇੱਥੇ ਕੀ ਲੈਣ ਆਏ? ਟੀਰਿਆ, ਉਹ ਕਾਣਿਆ, ਉਹ ਫਲਾਣਿਆ। ਫਿਰ ਕੁੜੀ ਕਹਿੰਦੀ, ਤੁਸੀਂ ਕਰਨੀ ਹੈਲਪ ਕਰੋ, ਨਹੀਂ ਕਰਨੀ ਨਾ ਕਰੋ।
ਨਹੀਂ।
ਤੇ ਜੇ ਮੇਰੇ ਤੋਂ ਚੱਲ ਵੀ ਗਏ ਨੇ, ਮੈਂ ਮੰਨਦਾ ਆ ਭਾਜੀ, ਚੱਲਦੇ ਸੀ ਪੈਸੇ ਮੇਰੇ ਤੋਂ। ਜੇ ਮੇਰੇ ਕੋਲ ਪੈਸੇ ਨੇ ਨਾ ਗਰੁੱਪ ਦੇ ਆਏ, ਤੇ ਮੇਰੇ ਤੋਂ ਰੋਟੀ ਵੀ ਮੈਂ ਖਾਣੀ, ਸਾਰਾ ਕੁਝ ਖਾਣਾ, ਮੇਰੇ ਤੋਂ ਚੱਲ ਜਾਂਦੇ ਨੇ, ਮੇਰੇ ਤੋਂ ਹੁਣ ਵੀ ਚੱਲ ਜਾਂਦੇ ਨੇ। ਮੈਂ ਦੱਸ ਦਿੰਦਾ ਉਹਨਾਂ ਨੂੰ ਸਾਰਿਆਂ ਨੂੰ, ਭਾਜੀ ਚੱਲ ਗਏ ਨੇ ਮੇਰੇ ਤੋਂ। ਉਹ ਮੈਨੂੰ ਕੁਝ ਨਹੀਂ ਕਹਿੰਦੇ। ਜਿਹੜੇ ਹੁਣ ਦੇ, ਜਿਹੜੀ ਪਹਿਲਾਂ ਟੀਮ ਸੀ ਬੰਦ ਹੋ ਗਈ, ਹੋ ਗਈ। ਜਿਹੜੇ ਹੁਣ ਨੇ ਭਾਈ, ਬਲਜੀਤ ਬਾਜ ਮੁੰਡਾ ਹੈ, ਇਕਬਾਲ ਸਿੰਘ ਹੈ, ਬਰਾੜ ਹੈ, ਜਾਂ ਹਰਭਜਨ ਸਿੰਘ ਹੈ, ਸੋਨੂ ਵੀਰ ਜੀ ਨੇ, ਹੋਰ ਵੀ ਜਿੰਨੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਦੱਸ ਦਿੰਦਾ ਮੇਰੇ ਤੋਂ ਭਾਜੀ ਲੱਗ ਗਏ ਨੇ। ਉਹ ਕੁਝ ਨਹੀਂ ਕਹਿੰਦੇ, ਠੀਕ ਹੈ, ਲੱਗ ਗਏ ਨੇ, ਲੱਗ ਗਏ ਨੇ ਭਾਈ, ਤੂੰ ਕੰਮ ਗਿਆ ਕਿਸੇ ਦੇ ਮਗਰ ਲੱਗ ਗਏ ਨੇ।